ਸਾਡੀ ਸਾਰੀ ਜਨਤਾ ਦੀ ਰਿਕੁਐਸਟ ਆ ਕਿ ਇਹ ਜਿਹੜੀਆਂ ਨਜਾਇਜ਼ ਜਿਹੜੇ ਕਬਜ਼ੇ ਜਿਹੜੇ ਹੋਏ ਆ, ਇਹ ਇਥੋਂ ਹਟਵਾਏ ਜਾਣ ਤੇ ਖਾਸ ਕਰਕੇ ਜਿਹੜੇ ਥੱਲੜੇ ਸਾਡੇ ਆਪਣੇ ਪੁਲਿਸ ਜਿਹੜੇ ਕਰਮਚਾਰੀ ਆ, ਉਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਕਿ ਕੋਈ ਵੀ ਵਿਅਕਤੀ ਇੱਦਾਂ ਦਾ ਗਲਤ ਕੰਮ ਕਰਦਾ, ਉਹਦੇ ਔਨ the spot ਉਹ 'ਤੇ ਪਰਚਾ ਦਰਜ ਉੱਤੇ ਕੀਤਾ ਜਾਵੇ। ਸਾਡੀ ਜਿਹੜੀ ਜਲੰਧਰ ਦੀ ਜਿਹੜੀ ਕਾਰਪੋਰੇਸ਼ਨ ਆ, ਉਹ ਸਾਰੀ ਸਾਰੀ ਸੁੱਤੀ ਪਈ ਆ, ਗੁੰਗੀ ਆ, ਬੋਲੀ ਆ, ਜਿਨ੍ਹਾਂ ਨੂੰ ਇਹ ਚੀਜ਼ਾਂ ਦਿਖਦੀਆਂ ਨਹੀਂ ਗੀਆਂ। ਲੋਕਾਂ ਦੀਆਂ ਆਵਾਜ਼ਾਂ ਉਹਨਾਂ ਨੂੰ ਸੁਣਦੀਆਂ ਨਹੀਂ। ਰੋਜ਼ ਇੱਥੇ ਇੰਨੀਆਂ ਇੰਨੀਆਂ ਗੱਡੀਆਂ ਇੱਥੇ ਟ੍ਰੈਫਿਕ ਦੇ ਵਿੱਚ ਫਸੀਆਂ ਜਾਂਦੀਆਂ, ਕਈ ਵਾਰੀ ਇੱਥੇ ਐਂਬੂਲੈਂਸਾਂ ਤੱਕ ਇੱਥੇ ਫਸੀਆਂ ਇੱਥੇ, ਪਰ ਸਾਡੀ ਜਲੰਧਰ ਦੀ ਕਾਰਪੋਰੇਸ਼ਨ ਦੇ ਕੰਨ ਤੇ ਜੂੰ ਨਹੀਂ ਸਰਕੀ। ਜਿਹੜੀ ਆਮ ਪਬਲਿਕ ਜਿਹੜੀ ਹਰਾਸ ਜਿਹੜੀ ਹੋ ਰਹੀ ਹੈ ਇੱਥੇ, ਕਿਸੇ ਨੂੰ ਐਮਰਜੈਂਸੀ ਕੋਈ ਹੋਵੇ, ਮੈਨੂੰ ਹਿਸਾਬ ਨਾਲ ਕਿ ਇੱਥੇ ਖੜੇ ਖੜੇ 15-15 ਵਾਰੀ ਲਾਈਟਾਂ ਹੋ ਜਾਂਦੀਆਂ ਆ ਤੇ ਗੱਡੀਆਂ ਪ੍ਰੋਪਰਲੀ ਨਿਕਲ ਨਹੀਂ ਪਾਉਂਦੀਆਂ, ਜਿਹੜੀਆਂ ਪਿੱਛੇ ਜਿਹੜੀਆਂ ਗੱਡੀਆਂ ਲੱਗੀਆਂ ਰਹਿੰਦੀਆਂ। ਕਿਉਂ? ਇਹੀ ਚੀਜ਼ਾਂ ਦੀ ਜਿਹੜੀ ਸਮੱਸਿਆ ਜਿਹੜੀ ਆਉਂਦੀ ਆ ਕਿ ਓਨੀ ਸੜਕ ਆ, ਉਹਦੇ ਨਾਲੋਂ ਜ਼ਿਆਦਾ ਇਹਨਾਂ ਨੇ ਵੱਧ ਰਹੇ ਨੇ ਅੱਗੇ ਇਹਨਾਂ ਨੇ ਕੀਤੇ ਦੁਕਾਨਦਾਰਾਂ ਵੱਲੋਂ। ਦੇਖ ਦੇਖ ਕੇ ਗਾਂਹ ਤੋਂ ਗਾਂਹ, ਜਿੱਦਾਂ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਅਸੀਂ ਇਹ ਉਹਨੇ ਕੀਤੇ ਆ, ਸਾਡੇ ਅਗਲੇ ਨੇ ਕੀਤੇ, ਪਿਛਲੇ ਨੇ ਵੀ ਕਰਨੇ ਆ। ਸੋ ਇਹ ਚੀਜ਼ਾਂ ਇਹ ਬੰਦ ਕਰਵਾਈਆਂ ਜਾਣਗੀਆਂ ਇਹ ਵਾਲੀਆਂ। ਸੋ ਜਿਹੜੇ ਵੀ ਇੱਥੇ ਮੈਟਰੋ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਇੱਥੇ ਲੱਗੀਆਂ ਹੋਈਆਂ, ਮੇਰਾ ਖਿਆਲ ਹੈ 20-25 ਦੁਕਾਨਾਂ ਇਹ ਵਾਲੀਆਂ, ਤੇ ਜਿਨ੍ਹਾਂ ਨੇ ਵੱਧ ਰਹੇ ਇੰਨੇ ਨੇ ਜਿਨ੍ਹਾਂ ਨੇ ਕੀਤੇ ਹੋਏ ਆ। ਦੇਖ ਦੇਖ ਕੇ ਗਾਂਹ ਤੋਂ ਗਾਂਹ, ਜਿੱਦਾਂ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਅਸੀਂ ਇਹ ਉਹਨੇ ਕੀਤੇ ਆ, ਸਾਡੇ ਅਗਲੇ ਨੇ ਕੀਤੇ, ਪਿਛਲੇ ਨੇ ਵੀ ਕਰਨੇ ਆ। ਸੋ ਇਹ ਚੀਜ਼ਾਂ ਇਹ ਬੰਦ ਕਰਵਾਈਆਂ ਜਾਣਗੀਆਂ ਇਹ ਵਾਲੀਆਂ। ਸੋ ਜਿਹੜੇ ਵੀ ਇੱਥੇ ਮੈਟਰੋ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਇੱਥੇ ਲੱਗੀਆਂ ਹੋਈਆਂ, ਮੇਰਾ ਖਿਆਲ ਹੈ 20-25 ਦੁਕਾਨਾਂ ਇਹ ਵਾਲੀਆਂ, ਤੇ ਜਿਨ੍ਹਾਂ ਨੇ ਵੱਧ ਰਹੇ ਇੰਨੇ ਨੇ ਜਿਨ੍ਹਾਂ ਨੇ ਕੀਤੇ ਹੋਏ ਆ।
ਹੌਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਸੋ ਇਸ ਸਮੇਂ ਮੌਜੂਦ ਹਾਂ ਆਪਾਂ ਡਾਕਟਰ BR Ambedkar ਚੌਂਕ ਦੇ ਅੰਦਰ, ਜਿੱਥੇ ਤੁਹਾਨੂੰ ਦੱਸ ਦਈਏ ਕਿ ਪਿੱਛੇ ਮੇਰੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੇ ਬਾਦਰੇ ਕੀਤੇ ਹੋਏ ਨੇ, ਲਗਾਤਾਰ ਤੁਹਾਨੂੰ ਤਸਵੀਰਾਂ 'ਚ ਦਿਖਾ ਰਹੇ ਹਾਂ। ਇਹ ਜਿਹੜੇ ਬਾਦਰੇ ਕੀਤੇ ਹੋਏ ਨੇ, ਇਸ ਨਾਲ ਜਿਹੜਾ ਟ੍ਰੈਫਿਕ ਤੇ ਬਹੁਤ ਜ਼ਬਰਦਸਤ ਅਸਰ ਪੈਂਦਾ ਪਿਆ ਹੈ। ਟ੍ਰੈਫਿਕ ਜਿਹੜਾ ਇਸ ਏਰੀਏ ਦੇ ਅੰਦਰ ਬਹੁਤ ਜ਼ਿਆਦਾ ਜਿਹੜੀ ਖੜੀ ਹੁੰਦੀ ਹੈ। ਉਸ ਤੋਂ ਬਾਅਦ ਸੀਪੀ ਸਾਹਿਬ ਦੇ ਆਰਡਰਸ ਆਉਂਦੇ ਨੇ ਔਰ ਪੂਰੇ ਸ਼ਹਿਰ ਦੇ ਅੰਦਰ ਜਿਹੜੇ ਆਰਡਰਸ ਤੋਂ ਬਾਅਦ ਜਿਹੜੀ ਸ਼ਹਿਰ ਦੀਆਂ ਰੇਹੜੀਆਂ, ਉਹਨਾਂ ਨੂੰ ਜਿਹੜਾ ਕਿ ਇੱਥੋਂ ਹਟਾ ਦਿੱਤਾ ਜਾਂਦਾ ਹੈ। ਜਿੰਨੇ ਵੀ ਬਾਦਰੇ ਕੀਤੇ ਹੋਏ ਨੇ ਲੋਕਾਂ ਦੇ ਨਜਾਇਜ਼ ਜਿਹੜੇ ਬਾਦਰੇ ਸੀਗੇ, ਉਹਨਾਂ ਨੂੰ ਇੱਕਦਮ ਪਿੱਛੇ ਹਟਾ ਦਿੱਤਾ ਜਾਂਦਾ ਹੈ। ਲੇਕਿਨ ਸਵਾਲ ਇਹ ਆ ਕੇ ਖੜੇ ਹੋ ਜਾਂਦੇ ਨੇ ਕਿ ਜਿਹੜੇ ਬਾਦਰੇ ਤੁਹਾਨੂੰ ਦਿਖਾਏ ਗਏ ਨੇ, ਕੀ ਇਹ ਬਾਦਰੇ ਦਿਖ ਨਹੀਂ ਰਹੇ? ਕੀ ਕਾਰਪੋਰੇਸ਼ਨ ਨੂੰ ਨਹੀਂ ਦਿਖ ਰਹੇ? ਜਾਂ ਫਿਰ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਵੱਲੋਂ ਪੂਰੇ ਸ਼ਹਿਰ ਦੀ ਸਫਾਈ ਕਰ ਦਿੱਤੀ ਗਈ ਹੈ, ਜਿਹੜੀਆਂ ਸ਼ਹਿਰ ਦੇ ਅੰਦਰ ਰੇਹੜੀਆਂ ਸੀਗੀਆਂ ਉਹਨਾਂ ਨੂੰ ਸਾਫ਼ ਕਰ ਦਿੱਤਾ ਗਿਆ ਹੈ, ਕਿ ਉਹਨਾਂ ਨੂੰ ਨਹੀਂ ਦਿਖ ਰਹੇ? ਸੋ ਇਸ ਸਮੇਂ ਇਸ ਪੂਰੇ ਮੈਟਰ ਨੂੰ ਗੱਲਬਾਤ ਕਰਨ ਨੂੰ ਸਾਡੇ ਨਾਲ ਇਸ ਸਮੇਂ ਅਭਿਸ਼ੇਕ ਬਖਸ਼ੀ ਹੁਣੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕੀ ਸੀਪੀ ਸਾਹਿਬ ਦੇ ਜਿਹੜੇ ਆਰਡਰਸ ਨੇ ਉਹਨਾਂ ਨੂੰ ਕਿਉਂ ਮਨਾਹੀ, ਕਿਉਂ ਅਣਦੇਖਾ ਕੀਤਾ ਜਾ ਰਿਹਾ ਹੈ।
ਬਖਸ਼ੀ ਜੀ, ਪਹਿਲਾਂ ਤੋਂ ਬਹੁਤ-ਬਹੁਤ welcome ਹੈ ਤੁਹਾਡਾ ਹੌਟ ਨਿਊਜ਼।
ਨਮਸਕਾਰ ਸਰ, ਨਮਸਕਾਰ ਜੀ। ਤੁਹਾਡੇ ਹੌਟ ਨਿਊਜ਼ ਚੈਨਲ ਦੇ ਜਿੰਨੇ ਵੀ ਸਰੋਤੇ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਨਮਸਕਾਰ ਜੀ।
ਬਖਸ਼ੀ ਜੀ, ਲਗਾਤਾਰ ਪੂਰੇ ਸ਼ਹਿਰ ਦੇ ਅੰਦਰ ਜਿਹੜੀ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ, ਧਰਨਾ ਪ੍ਰਦਰਸ਼ਨ ਵੀ ਬਹੁਤ ਜ਼ਬਰਦਸਤ ਤਰੀਕੇ ਨਾਲ ਹੋਇਆ। ਜਿਹੜੇ ਰੇਹੜੀਆਂ ਵਾਲੇ ਸੀਗੇ, ਠੇਲਿਆਂ ਵਾਲੇ ਸੀਗੇ, ਉਹਨਾਂ ਵੱਲੋਂ ਇਹ ਕਾਫੀ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਸ ਤੋਂ ਬਾਅਦ ਹੁਣ ਦੇਖਣ ਨੂੰ ਮਿਲ ਰਿਹਾ, ਤੁਸੀਂ ਅੱਜ ਇੱਥੇ ਆਏ ਹੋ ਤੇ ਤੁਹਾਡੇ ਵੱਲੋਂ ਇਹ ਏਰੀਆ ਦਿਖਾਇਆ ਗਿਆ ਜਿੱਥੇ ਕਿ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਹੈ, ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਤੇ ਕੀ ਕਾਰਨ ਹੈ ਕਿ ਕਾਰਪੋਰੇਸ਼ਨ ਜਾਂ ਫਿਰ ਪੁਲਿਸ ਪ੍ਰਸ਼ਾਸਨ ਇੱਥੇ ਕਾਰਵਾਈ ਨਹੀਂ ਕਰ ਪਾਇਆ?
ਮੈਂ ਇੱਕ ਚੀਜ਼ ਤੁਹਾਨੂੰ ਦੱਸਣੀ ਚਾਹੁੰਦਾ ਭਾਜੀ ਕਿ ਸ਼ਹਿਰ ਦੇ ਜਿਹੜੇ ਇਦਾਂ ਦੇ ਜਿਹੜੇ ਮਸਲੇ ਜਿਹੜੇ ਹੁੰਦੇ ਨਾ, ਉਹ ਹੁੰਦੇ ਕਾਰਪੋਰੇਸ਼ਨ ਦੇ ਅਧੀਨ ਜਿਹੜੇ ਪੈਂਦੇ ਆ। ਤੇ ਸਾਡੀ ਜਿਹੜੀ ਜਲੰਧਰ ਦੀ ਜਿਹੜੀ ਕਾਰਪੋਰੇਸ਼ਨ ਆ, ਉਹ ਸਾਰੀ ਸਾਰੀ ਸੁੱਤੀ ਪਈ ਆ, ਗੁੰਗੀ ਆ, ਬੋਲੀ ਆ, ਜਿਨ੍ਹਾਂ ਨੂੰ ਇਹ ਚੀਜ਼ਾਂ ਦਿਖਦੀਆਂ ਨਹੀਂ ਗੀਆਂ, ਲੋਕਾਂ ਦੀਆਂ ਆਵਾਜ਼ਾਂ ਉਹਨਾਂ ਨੂੰ ਸੁਣਦੀਆਂ ਨਹੀਂ। ਰੋਜ਼ ਇੱਥੇ ਇੰਨੀਆਂ ਇੰਨੀਆਂ ਗੱਡੀਆਂ ਆ ਇੱਥੇ ਟ੍ਰੈਫਿਕ ਦੇ ਵਿੱਚ ਫਸੀਆਂ ਜਾਂਦੀਆਂ, ਕਈ ਵਾਰੀ ਇੱਥੇ ਐਂਬੂਲੈਂਸਾਂ ਤੱਕ ਇੱਥੇ ਫਸੀਆਂ ਇੱਥੇ, ਪਰ ਸਾਡੇ ਜਲੰਧਰ ਦੀ ਕਾਰਪੋਰੇਸ਼ਨ ਦੇ ਕੰਨ ਤੇ ਜੂੰ ਨਹੀਂ ਸਰਕੀ। ਪਤਾ ਨਹੀਂ ਕਿੰਨੇ ਕੁ ਸਾਡੇ ਜਲੰਧਰ ਦੇ ਵਿਅਕਤੀ ਆ ਜਿਨ੍ਹਾਂ ਨੇ ਇਸ ਮੈਟਰ ਦੇ ਵਿੱਚ ਕਈ ਵਾਰੀ ਕੰਪਲੇਂਟਾਂ ਵੀ ਦਿੱਤੀਆਂ ਤੇ ਉਹ ਕੰਪਲੇਂਟਾਂ ਵੀ ਜਿਹੜੀਆਂ ਕਾਗਜ਼ਾਂ ਦੇ ਵਿੱਚ ਇੱਦਾਂ ਹੀ ਪਈਆਂ ਰਹਿ ਜਾਂਦੀਆਂ, ਫਾਈਲਾਂ ਦੇ ਵਿੱਚ ਇੱਦਾਂ ਹੀ ਕਾਗਜ਼ ਪਏ ਰਹਿ ਜਾਂਦੇ ਆ। ਸੋ ਅੱਜ ਮੈਂ ਇਸ ਚੀਜ਼ ਦੀ ਚੇਤਾਵਨੀ ਦਿੰਦਾ ਮੈਂ ਕਿ ਜੇ 24 ਘੰਟੇ ਦੇ ਵਿੱਚ ਵਿੱਚ ਆ ਜਿਹੜੇ ਨਜਾਇਜ਼ ਜਿਹੜੇ ਕਬਜ਼ੇ ਜਿਹੜੇ ਹੋਏ ਹੋਏ ਆ, ਜਿਹੜੇ 15-15 20-20 ਫੁੱਟ ਇਹਨਾਂ ਨੇ ਵੱਧ ਰਹੇ ਜਿਹੜੇ ਕੀਤੇ ਹੋਏ, ਜਿਹਦੇ ਕਾਰਨ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ ਲੋਕਾਂ ਨੂੰ, ਪਬਲਿਕ ਹਰਾਸਮੈਂਟ ਹੋ ਰਹੀ ਹੈ, ਜੇ 24 ਘੰਟੇ ਦੇ ਵਿੱਚ ਵਿੱਚ ਇੱਥੋਂ ਕਬਜ਼ੇ ਇਹਨਾਂ ਦੇ ਨਾ ਹਟਾਏ ਗਏ ਤਾਂ ਸਾਨੂੰ ਮਜਬੂਰਨ ਸਾਨੂੰ ਸੜਕਾਂ ਤੇ ਆਉਣਾ ਪਊਗਾ ਸਾਨੂੰ। ਠੀਕ ਹੈ ਜੀ।
ਭਾਜੀ, ਗੱਲ ਕਰੀਏ ਸੀਪੀ ਸਾਹਿਬ ਦੇ ਆਰਡਰਸ ਆਉਂਦੇ ਨੇ, ਸੀਪੀ ਸਵਪਨ ਜੀ ਆਉਂਦੇ ਨੇ, ਉਹਨਾਂ ਦੇ ਆਰਡਰਸ ਆਉਂਦੇ ਨੇ, ਫਿਰ ਕੀ ਪੂਰਾ ਸ਼ਹਿਰ ਜਿਹੜਾ ਕਿ ਇਸ ਤਰੀਕੇ ਨਾਲ ਟ੍ਰੈਫਿਕ ਦੀ ਜਿਹੜੀ ਸਮੱਸਿਆ ਨਾਲ ਜੂਝਦਾ ਪਿਆ ਵਾ, ਉਸ ਨੂੰ ਠੀਕ ਕੀਤਾ ਜਾਏਗਾ। ਉਹਨਾਂ ਵੱਲੋਂ ਇਹ ਸਖਤ ਜਿਹੜੇ ਡਿਸੀਜਨ ਲਿੱਤੇ ਗਏ ਤੇ ਕੁਝ ਫਾਇਦੇਮੰਦ ਵੀ ਸਾਬਿਤ ਹੋਏ, ਲੇਕਿਨ ਕਈਆਂ ਦੀ ਰੋਜ਼ੀ ਰੋਟੀ ਤੇ ਵੀ ਆਈ, ਠੀਕ ਹੈ। ਲੇਕਿਨ ਜੇ ਹੁਣ ਗੱਲ ਕਰੀਏ, ਆਰਾਮ ਨਾਲ ਜਿਹੜੀਆਂ ਰੇਹੜੀਆਂ ਚੱਕੀਆਂ ਗਈਆਂ ਸੀ, ਉਹਨਾਂ ਨੂੰ ਇੱਕ ਜਗ੍ਹਾ ਦੇ ਦਿੱਤੀ ਗਈ ਹੈ ਉਹਨਾਂ ਵੱਲੋਂ, ਬੜਾ ਵਧੀਆ ਉਹਨਾਂ ਵੱਲੋਂ ਕੰਮ ਚੱਲਿਆ। ਲੇਕਿਨ ਪੂਰੇ ਸ਼ਹਿਰ 'ਚ ਜਦੋਂ ਇਹ ਕਾਰਵਾਈ ਦੇਖਣ ਨੂੰ ਮਿਲੀ ਤੇ ਕੀ ਇਹ ਦਿਖਾਈ ਨਹੀਂ ਦਿੱਤਾ ਗਿਆ? ਨਾ ਪੁਲਿਸ ਪ੍ਰਸ਼ਾਸਨ ਦਾ ਕੋਈ ਕਾਰਵਾਈ ਇੱਥੇ ਰਹੀ ਤੇ ਨਾ ਕਾਰਪੋਰੇਸ਼ਨ।
ਇਹ ਮੈਂ ਤੁਹਾਨੂੰ ਇਹ ਚੀਜ਼ ਦੱਸਦਾ, ਇਹ ਮੈਟਰ ਮੈਂ ਅੱਗੇ ਵੀ ਦੱਸ ਚੁੱਕਾ ਕਿ ਇਹ ਮੈਟਰ ਜਿਹੜਾ ਸੀਗਾ ਕਾਰਪੋਰੇਸ਼ਨ ਦਾ ਸੀਗਾ ਤੇ ਇਹ ਚੀਜ਼ ਅਸੀਂ ਸਾਡੇ ਜਿਹੜੇ ਜਲੰਧਰ ਦੇ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਮਾਨਯੋਗ ਸਾਡੇ, ਉਹ ਬਹੁਤ ਵਧੀਆ ਤਰੀਕੇ ਨਾਲ ਜਲੰਧਰ ਨੂੰ ਬੈਟਰ ਬਣਾ ਰਹੇ ਆ। ਸੋ ਅਸੀਂ ਇਹ ਚੀਜ਼ ਮੈਂ ਬੇਨਤੀ ਕਰਦਾ ਕਿ ਸੀਪੀ ਸਾਹਿਬ ਇੱਧਰ ਵੀ ਧਿਆਨ ਦਿਓ ਕਿ ਜਿਹੜਾ ਤੁਸੀਂ ਜਿਹੜਾ ਜਲੰਧਰ ਨੂੰ ਸਮਾਰਟ ਸਿਟੀ ਤੁਸੀਂ ਬਣਾਉਣ ਦਾ ਜਿਹੜਾ ਬੀੜਾ ਜਿਹੜਾ ਤੁਸੀਂ ਉਠਾਇਆ ਆ, ਇੱਧਰ ਵੀ ਧਿਆਨ ਇੱਧਰ ਵੀ ਦਿੱਤਾ ਜਾਵੇ ਕਿ ਜਿਹੜੀ ਆਮ ਪਬਲਿਕ ਜਿਹੜੀ ਹਰਾਸ ਜਿਹੜੀ ਹੋ ਰਹੀ ਹੈ ਇੱਥੇ, ਕਿਸੇ ਨੂੰ ਐਮਰਜੈਂਸੀ ਕੋਈ ਹੋਵੇ, ਮੈਨੂੰ ਹਿਸਾਬ ਨਾਲ ਕਿ ਇੱਥੇ ਖੜੇ ਖੜੇ 15-15 ਵਾਰੀ ਲਾਈਟਾਂ ਹੋ ਜਾਂਦੀਆਂ ਆ ਤੇ ਗੱਡੀਆਂ ਪ੍ਰੋਪਰਲੀ ਨਿਕਲ ਨਹੀਂ ਪਾਉਂਦੀਆਂ, ਜਿਹੜੀਆਂ ਪਿੱਛੇ ਜਿਹੜੀਆਂ ਗੱਡੀਆਂ ਲੱਗੀਆਂ ਰਹਿੰਦੀਆਂ। ਕਿਉਂ? ਇਹੀ ਚੀਜ਼ਾਂ ਦੀ ਜਿਹੜੀ ਸਮੱਸਿਆ ਜਿਹੜੀ ਆਉਂਦੀ ਆ ਕਿ ਓਨੀ ਸੜਕ ਆ, ਉਹਦੇ ਨਾਲੋਂ ਜ਼ਿਆਦਾ ਇਹਨਾਂ ਨੇ ਵੱਧ ਰਹੇ ਇਹਨਾਂ ਨੇ ਅੱਗੇ ਇਹਨਾਂ ਨੇ ਕੀਤੇ ਦੁਕਾਨਦਾਰਾਂ ਵੱਲੋਂ। ਇਸ ਚੀਜ਼ ਨੂੰ ਇੱਥੇ ਦੇ ਇੱਥੇ ਇਹਨੂੰ ਨਾਥੇ ਨੂੰ ਪਾਈ ਜਾਵੇ ਤੇ ਜਿਹੜੇ ਇਹਨਾਂ ਦੇ ਕਬਜ਼ੇ ਇਹਨਾਂ ਦੇ ਤੁਰੰਤ ਇਹਨਾਂ ਦੇ ਹਟਵਾਏ ਜਾਣ ਇੱਥੋਂ ਦੇ।
ਜਦੋਂ ਅਭੀ ਜੀ ਸਾਡੇ ਵੱਲੋਂ ਇਹਨਾਂ ਦੀ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਬਾਦਰੇ ਅਸੀਂ ਕੀਤੇ ਆ, ਮੇਰੇ ਪਿੱਛੇ ਵਾਲੇ ਨੇ ਕੀਤੇ ਆ, ਇਸ ਕਰਕੇ ਜਿੰਨੇ ਉਹਨੇ ਕੀਤਾ ਓਨਾ ਮੈਂ ਕਰ ਲਿਆ।
ਉਹ ਨਾ ਇਹ ਭੇਡ ਚਾਲ ਚੱਲਦੀ ਆ, ਜਾਂ ਇੱਕ ਨੇ ਕੀਤੇ ਆ, ਇੱਕ ਪਾਗਲ ਆ, ਤੇ ਫਿਰ ਸਾਰੇ ਉਹਦੇ ਮਗਰ ਹੀ ਉਹ ਚੀਜ਼ਾਂ ਕਰੀ ਜਾਂਦੇ ਆ। ਸੋ ਇਹ ਚੀਜ਼ ਜਿਹੜੀ ਆਪਾਂ ਦੇਖ ਦੇਖ ਕੇ ਗਾਂਹ ਤੋਂ ਗਾਂਹ, ਜਿੱਦਾਂ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਅਸੀਂ ਇਹ ਉਹਨੇ ਕੀਤੇ ਆ, ਸਾਡੇ ਅਗਲੇ ਨੇ ਕੀਤੇ, ਪਿਛਲੇ ਨੇ ਵੀ ਕਰਨੇ ਆ। ਸੋ ਇਹ ਚੀਜ਼ਾਂ ਇਹ ਬੰਦ ਕਰਵਾਈਆਂ ਜਾਣਗੀਆਂ ਇਹ ਵਾਲੀਆਂ। ਸੋ ਜਿਹੜੇ ਵੀ ਇੱਥੇ ਮੈਟਰ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਇੱਥੇ ਲੱਗੀਆਂ ਹੋਈਆਂ, ਮੇਰਾ ਖਿਆਲ ਹੈ 20-25 ਦੁਕਾਨਾਂ ਇਹ ਵਾਲੀਆਂ, ਤੇ ਜਿਨ੍ਹਾਂ ਨੇ ਵੱਧ ਰਹੇ ਇੰਨੇ ਨੇ ਜਿਨ੍ਹਾਂ ਨੇ ਕੀਤੇ ਹੋਏ ਆ, ਇਹਨਾਂ ਦੇ ਸਵੇਰ ਤੱਕ ਇਹਨਾਂ ਦੇ ਮੈਂ ਬੇਨਤੀ ਕਰਦਾ ਕਿ ਸੀਪੀ ਸਾਹਿਬ ਇੱਧਰ ਧਿਆਨ, ਇੱਧਰ ਤੁਸੀਂ ਆਪ ਦੇਖੋ ਪਰਸਨਲੀ ਇਸ ਚੀਜ਼ ਨੂੰ ਕਿ ਇਹਨਾਂ ਦੇ ਵਾਧਰੇ ਜਿਹੜੇ ਆ ਉਹ ਚੁਕਵਾਏ ਜਾਣ ਤਾਂ ਕਿ ਪਬਲਿਕ ਹਰਾਸਮੈਂਟ ਨਾ ਹੋਵੇ।
ਤੁਹਾਡੇ ਵੱਲੋਂ ਕਿਸ ਕਿਸ ਸੀਨੀਅਰ ਅਧਿਕਾਰੀ ਨੂੰ ਫੋਨ ਲਗਾਇਆ ਗਿਆ, ਕਿਹਨਾਂ ਵੱਲੋਂ ਚੱਕੇ ਨਹੀਂ ਗਏ, ਕਿਹਨਾਂ ਵੱਲੋਂ ਗੱਲਬਾਤ ਕੀ ਗਈ?
ਮੈਂ ਆਪਣੇ ਐਸਪੀ ਟ੍ਰੈਫਿਕ ਜੀ ਨਾਲ ਗੱਲ ਕੀਤੀ ਮੈਂ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਸਰ ਅਸੀਂ ਇਸ ਚੀਜ਼ ਵੱਲ ਧਿਆਨ ਦਿੰਦੇ ਹਾਂ, ਅਸੀਂ ਵੱਡੇ ਅਫਸਰਾਂ ਦੇ ਨਾਲ ਗੱਲਬਾਤ ਕਰਕੇ ਜੋ ਵੀ ਇਹਨਾਂ ਦੇ ਤੇ ਬਣਦੀ ਆਪਾਂ ਕਾਰਵਾਈ ਆਪਾਂ ਕਰਵਾਵਾਂਗੇ।
ਲੇਕਿਨ ਤੁਸੀਂ ਟ੍ਰੈਫਿਕ ਦੇ ਅਫਸਰਾਂ ਨਾਲ ਗੱਲ ਕੀਤੀ, ਬਹੁਤ ਵਧੀਆ ਗੱਲ ਹੈ, ਲੇਕਿਨ ਮੌਕੇ ਦੇ ਜਿਹੜਾ ਏਰੀਆ ਦਾ SHO ਹੈ, ਕਿਉਂਕਿ ਹਰ ਏਰੀਆ ਦੇ SHO ਨੇ ਇੱਕ ਵਧੀਆ ਕੰਮ ਕੀਤਾ ਹੈ, ਕਾਰਵਾਈ ਕੀਤੀ ਹੈ। ਜਿਹੜੇ 4 ਨੰਬਰ ਦੇ SHO ਸਾਹਿਬ ਨੇ, ਉਹਨਾਂ ਨੂੰ ਏਰੀਆ ਲੱਗਦਾ ਹੈ ਤੇ ਖੁਦ ਜਾ ਕੇ ਜਿਹੜਾ ਇੱਧਰ ਦਾ ਏਰੀਆ ਉਹਨਾਂ ਵੱਲੋਂ ਦੇਖਿਆ ਗਿਆ, ਲੇਕਿਨ ਹੁਣ ਕੀ ਉਹਨਾਂ ਨੂੰ ਇਹ ਇੱਧਰਲੇ ਏਰੀਆ ਨਹੀਂ ਦਿਖਾਈ ਦੇ ਦਿੱਤਾ ਜਾ ਰਿਹਾ?
ਮੈਂ ਉਹੀ ਚੀਜ਼ ਤੁਹਾਨੂੰ ਦੱਸਣੀ ਚਾਹੁੰਦਾ, ਮੇਰੀ 4 ਨੰਬਰ ਥਾਣੇ ਦੇ SHO ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ। SHO ਸਾਹਿਬ ਕਹਿੰਦੇ ਜੀ ਇਹ ਡਿਪਾਰਟਮੈਂਟ ਕਾਰਪੋਰੇਸ਼ਨ ਦੇਖੂਗੀ, ਤਹਿ ਬਜ਼ਾਰੀ ਵਾਲੇ ਦੇਖਣਗੇ। ਤਹਿ ਬਜ਼ਾਰੀ ਵਾਲਿਆਂ ਨੇ ਫੋਨ ਨਹੀਂ ਚੱਕਿਆ ਤੇ SHO ਸਾਹਿਬ ਪਤਾ ਨਹੀਂ ਸ਼ਾਇਦ ਉਹਨਾਂ ਦਾ ਹੁਣ ਕੀ ਉਹਨਾਂ ਦਾ।
ਨਹੀਂ, ਉਹਨਾਂ ਨੂੰ ਪੁੱਛਿਆ ਨਹੀਂ ਤੁਸੀਂ? ਤੁਸੀਂ ਰਾਊਂਡ ਕੱਢਣ ਜਾਂਦੇ ਸੀਗੇ, ਤੁਸੀਂ ਰੇਹੜੀਆਂ ਚਕਾਣ ਜਾਂਦੇ ਸੀਗੇ, ਭਗਵਾਨ ਵਾਲਮੀਕੀ ਚੌਂਕ ਤੋਂ ਲੈ ਕੇ ਮੱਛੀ ਮਾਰਕੀਟ ਤੱਕ ਇਹਨਾਂ ਦੇ ਜਿਹੜੀ ਕਿ ਇੱਕ ਪੂਰਾ ਰਾਊਂਡ ਇਹਨਾਂ ਦਾ ਹੁੰਦਾ ਸੀਗਾ SHO ਸਾਹਿਬ ਦਾ, ਖੁਦ ਜਾਂਦੇ ਸੀ SHO ਸਾਹਿਬ।
ਬਿਲਕੁਲ, ਮੈਂ ਉਹੀ ਚੀਜ਼ ਹੈ ਨਾ ਕਿ ਇਸੇ ਮੈਟਰ ਦੇ ਵਿੱਚ ਅਸੀਂ ਸੀਪੀ ਸਾਹਿਬ ਨੂੰ ਇਸ ਚੀਜ਼ ਅਸੀਂ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣੀ ਚਾਹੁੰਦਾ ਹਾਂ ਕਿ ਸੀਪੀ ਸਾਹਿਬ ਪਲੀਜ਼, ਸਾਡੀ ਸਾਰੀ ਜਨਤਾ ਦੀ ਰਿਕੁਐਸਟ ਆ ਕਿ ਇਹ ਜਿਹੜੀਆਂ ਨਜਾਇਜ਼ ਜਿਹੜੇ ਕਬਜ਼ੇ ਜਿਹੜੇ ਹੋਏ ਆ ਇਹ ਇੱਥੋਂ ਹਟਵਾਏ ਜਾਣ ਤੇ ਖਾਸ ਕਰਕੇ ਜਿਹੜੇ ਥੱਲੜੇ ਸਾਡੇ ਆਪਣੇ ਪੁਲਿਸ ਜਿਹੜੇ ਕਰਮਚਾਰੀ ਆ ਉਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਕਿ ਕੋਈ ਵੀ ਵਿਅਕਤੀ ਇੱਦਾਂ ਦਾ ਗਲਤ ਕੰਮ ਕਰਦਾ ਉਹ ਤੇ ਔਨ the spot ਉਹ ਤੇ ਪਰਚਾ ਦਰਜ ਉਹ ਤੇ ਕੀਤਾ ਜਾਵੇ ਉੱਤੇ।
ਜੇ ਅਗਰ ਹੁਣ ਇਹਨਾਂ ਵੱਲੋਂ ਜੇ ਬਾਦਰਿਆਂ ਦੇ ਉੱਤੇ ਜਿਹੜੀ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂਕਿ ਲੋਕਾਂ ਨੂੰ ਤਕਲੀਫ ਹੋ ਰਹੀ, ਲੋਕਾਂ ਨੂੰ ਪਰੇਸ਼ਾਨੀ ਆ ਰਹੀ, ਲੋਕਾਂ ਨੂੰ ਦਿੱਕਤਾਂ ਆ ਰਹੀਆਂ, ਜੇ ਅਗਰ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ, ਤੁਹਾਡੇ ਵੱਲੋਂ ਕੀ ਸਟੈਪ ਜਿਹੜੇ ਚੱਕੇ ਜਾਣਗੇ, ਅਗਲਾ ਕਦਮ ਕੀ ਹੋਏਗਾ?
ਸਾਨੂੰ ਭਾਜੀ ਸਾਨੂੰ ਮਜਬੂਰਨ ਸਾਨੂੰ ਸੜਕਾਂ ਤੇ ਆਉਣਾ ਪਊਗਾ। ਮੇਰੇ ਨਾਲ ਜਿੰਨੀਆਂ ਸਾਡੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਾਡੀਆਂ SCBC ਜਥੇਬੰਦੀਆਂ, ਅਸੀਂ ਸਾਰੇ ਜਣੇ ਸਵੇਰੇ ਆਪਣੀ ਟੀਮ ਨਾਲ ਡਿਸਕਸ ਕਰਕੇ ਤੇ ਜੋ ਵੀ ਬਣਦੀ ਕਾਰਵਾਈ ਇੱਥੇ ਬੈਠਾਂਗੇ ਅਸੀਂ, ਜੋ ਸਾਡੀ ਕਮੇਟੀ ਸਾਡੀ ਡਿਸੀਜਨ ਲਊਗੀ ਸਾਡੀ, ਤੇ ਅਸੀਂ ਉਸ ਤਰੀਕੇ ਨਾਲ ਅਸੀਂ ਬੈਠ ਕੇ ਇੱਥੇ ਜੋ ਵੀ ਅਗਲੀ ਰਣਨੀਤੀ ਹੋਊਗੀ, ਤੁਹਾਨੂੰ ਦੱਸ ਦਵਾਂਗੇ ਤੁਹਾਨੂੰ।
ਸੋ ਇਹ ਸੀਗੇ ਸਾਡੇ ਨਾਲ ਅਭਿਸ਼ੇਕ ਬਖਸ਼ੀ ਹੁਣੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਗਰ 24 ਘੰਟੇ ਦੇ ਅੰਦਰ ਜੇ ਕੋਈ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ ਨਜ਼ਰ ਆਉਂਦੀ ਤੇ ਇਹਨਾਂ ਵੱਲੋਂ ਜਿਹੜਾ ਇਹਨਾਂ ਦੀ ਜਥੇਬੰਦੀਆਂ ਨਾਲ ਇੱਥੇ ਬੈਠਿਆ ਜਾਏਗਾ ਤੇ ਫਿਰ ਅਗਲੀ ਰਣਨੀਤੀ ਕੀ ਹੋਏਗੀ, ਇਹਨਾਂ ਵੱਲੋਂ ਦੱਸਿਆ ਜਾਏਗਾ। ਸੋ ਇਹਨਾਂ ਹੀ ਤਸਵੀਰਾਂ ਨਾਲ ਹੁਣ ਮੈਨੂੰ ਗੌਰਵ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Hot News India TV.